ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਨਵਾਂ ਹੀ ਗਿੱਧੇ ਦਾ ਤਮਾਸ਼ਾ ਸੁਣਾਉਣ ਲੱਗੀ ਆਂ। ਇਹ ਕੁੜੀਆਂ ਨੂੰ ਬਹੁਤ ਘੱਟ ਆਉਂਦੇ ਨੇ ਤਮਾਸ਼ੇ ਤਮੂਸ਼ੇ ਇਹੋ ਜਿਹੇ। ਅੱਗੇ ਤਾਂ ਸਾਡੇ ਟਾਈਮਾਂ 'ਚ ਤਾਂ ਅਸੀਂ ਬਹੁਤ ਤਮਾਸ਼ੇ ਜਾਣਦੇ ਹੁੰਦੇ, ਬਹੁਤ ਪਾਉਂਦੇ ਹੁੰਦੇ ਆ ਗਿੱਧੇ 'ਚ। ਅੱਗੇ ਨਾ ਕੁੜੀਆਂ ਨੂੰ ਛੋਟੀਆਂ ਹੁੰਦੀਆਂ ਨੂੰ ਵਿਆਹ ਦਿੰਦੇ, ਕਿਉਂ ਚੰਗੇ ਮੁੰਡੇ ਮਿਲਦੇ ਜਦੋਂ, ਮਾਂ ਪਿਓ ਉਹਦੀ ਸਾਕ ਕਰਕੇ ਮੁੰਡੇ ਦਾ ਵਿਆਹ ਕਰ ਦਿੰਦੇ, ਪਰ ਕੁੜੀਆਂ ਨੂੰ ਫਿਰ 7-7, 9-9 ਸਾਲ, 5-5 ਸਾਲ ਬਿਠਾਈ ਰੱਖਦੇ। ਜਦੋਂ ਬੱਚੇ ਗੱਭਰੂ ਹੋ ਜਾਂਦੇ, ਕੁੜੀਆਂ ਜਵਾਨ ਹੁੰਦੀਆਂ, ਫੇਰ ਸਹੁਰੀਂ ਭੇਜਦੇ। ਫੇਰ ਉਹਨੂੰ ਕਹਿੰਦੇ ਵੀ ਹੁਣ ਮੁਕਲਾਵਾ ਦਿੱਤਾ ਅਸੀਂ, ਉਹਨੂੰ ਮੁਕਲਾਵਾ ਕਹਿੰਦੇ। ਤਾਂ ਇਹ ਪਹਿਲੇ ਜ਼ਮਾਨੇ 'ਚ ਚੱਲਿਆ ਹੀ ਚੱਲਿਆ ਆਉਂਦਾ ਸੀ। ਜੇ ਕੋਈ ਦੋ ਭਰਾ ਨੇ, ਵੱਡੇ ਦੇ ਨਾਲ ਵੱਡੀ ਕੁੜੀ ਵਿਆਹਤੀ, ਜੇ ਛੋਟਾ ਵੀ ਉਹਨਾਂ ਨੂੰ ਪਸੰਦ ਹੁੰਦਾ, ਛੋਟੀ ਹੁੰਦੀ ਹੈ ਕੁੜੀ ਤੇ ਉਹ ਮੁੰਡਾ ਵੀ ਛੋਟਾ ਹੁੰਦਾ, ਫਿਰ ਉਹ ਕੁੜੀ ਦੇ ਨਾਲ ਆਨੰਦ ਦੇ ਦਿੰਦੇ ਤੇ ਫੇਰ ਉਹ 5-7 ਸਾਲ ਬਾਅਦ ਫੇਰ ਉਹਨੂੰ ਤੋਰਦੇ, ਉਹਨੂੰ ਮੁਕਲਾਵਾ ਦਿੰਦੇ। ਇਸੇ ਤਰ੍ਹਾਂ ਇੱਕ ਮੁੰਡਾ ਤੇ ਕੁੜੀ ਐ ਮੰਗ ਤੇ ਛੋਟੇ ਹੁੰਦੇ, 10 ਸਾਲ ਹੋ ਗਏ ਉਹਨੂੰ ਮੰਗਿਆਂ ਨੂੰ, ਵਿਆਹਿਆਂ ਨੂੰ, ਮੁਕਲਾਵਾ ਹਲੇ ਦਿੱਤਾ ਨਾ। ਹੁਣ ਉਹ ਜਵਾਨ ਹੋ ਗਿਆ ਮੁੰਡਾ, ਮਨ 'ਚ ਚਾਅ ਉੱਠਦੇ ਨੇ, ਵਲਵਲੇ ਹਰੇਕ ਦੇ ਹੀ ਹੁੰਦੇ ਨੇ। ਤੇ ਉਹ ਕਹਿਣ ਲੱਗਿਆ ਵੀ ਇੱਕ ਦਿਨ ਉੱਥੋਂ ਦੀ ਉਹ ਆਪਦੇ ਸਹੁਰਿਆਂ ਦੇ ਪਿੰਡ ਦੇ ਕੋਲ ਦੀ ਲੰਘਿਆ ਜਾਂਦਾ ਸੀ, ਤਾਂ ਉਹਦਾ ਜੀਅ ਕੀਤਾ ਵੀ ਮੈਂ ਆਪਦੇ ਸਹੁਰਿਆਂ ਦੇ ਘਰੇ ਜਾ ਕੇ ਆਵਾਂ। ਤਾਂ ਭਾਈ ਉਹ ਸਹੁਰੀਂ ਗਿਆ, ਜਦੋਂ ਅੰਦਰ ਵੜਿਆ ਤਾਂ ਗਾਹਾਂ ਉਹਦੇ ਘਰ ਵਾਲੀ ਖੜ੍ਹੀ ਸਾਹਮਣੇ। ਉਹ ਕਹਿੰਦੀ, "ਕੌਣ ਐ ਤੂੰ? ਸਿੱਧਾ ਹੀ ਅੰਦਰ ਵੜਿਆ ਆਉਣਾ।" ਉਹ ਕਹਿੰਦਾ, "ਤੂੰ ਮੇਰੀ ਹੀਰ ਤੇ ਮੈਂ ਤੇਰਾ ਰਾਂਝਾ।" ਉਹ ਕਹਿੰਦੀ, "ਮਾਂ ਦੇਖ," ਕਹਿੰਦੀ, "ਕੌਣ ਐ? ਦੇਖ ਇਹਨੂੰ ਪੁੱਛ," ਕਹਿੰਦੀ, "ਕੌਣ ਐ ਇਹ? ਮੈਨੂੰ ਤਾਂ ਕਹਿੰਦੀ ਪੁੱਠਾ ਬੋਲਦਾ।" ਉਹ ਕਹਿੰਦਾ, "ਮਾਂ ਨੂੰ ਨਾ ਪੁੱਛ ਤੂੰ, ਹੁਣ ਨਾ ਮਾਂ ਲਵੇ ਜਾ," ਕਹਿੰਦਾ, "ਇੱਧਰ ਨੂੰ ਆ," ਕਹਿੰਦਾ, "ਮੈਂ ਤੇਰਾ ਰਾਂਝਾ।" ਫੇਰ ਉਹ ਗਿੱਧੇ 'ਚ ਕੁੜੀਆਂ ਐ ਤਮਾਸ਼ਾ ਕਰਦੀਆਂ ਇਹਨੂੰ ਦੱਸ ਕੇ ਐ। ਇੱਕ ਕੁੜੀ, ਕੁੜੀ ਤਾਂ ਹੁੰਦੀ ਹੋਈ ਸੀ, ਦੂਜੀ ਕੁੜੀ ਚੁੰਨੀ ਸਿਰ ਤੇ ਬੰਨ੍ਹ ਕੇ ਮੁੰਡਾ ਬਣ ਜਾਂਦੀ। ਫੇਰ ਉਹ ਇੱਕ ਦੂਜਾ ਆਪਸ 'ਚ ਪਹਿਲਾਂ ਐ ਵਾਰਤਾਲਾਪ ਕਰਦੇ, ਫੇਰ ਉਹ ਗਾਉਂਦੀਆਂ ਗੀਤ। ਸੋ ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਤਮਾਸ਼ੇ ਦਾ। ਦੇਖ ਮੇਰੀ ਅੱਖ ਨੀ ਤੂੰ ਦੇਖ ਮੇਰੀ ਅੱਖ, ਮੇਰੀ ਅੱਜ ਆਏ ਦੀ ਰੱਖ ਨੀ ਮੈਂ ਤੇਰਾ ਰਾਂਝਾ ਈ ਆਂ। ਤੂੰ ਮੇਰੀ ਬਾਂਕੀ ਹੀਰ, ਮੈਂ ਤੇਰਾ ਰਾਂਝਾ ਈ ਆਂ। ਸ਼ਾਵਾ ਮੈਂ ਤੇਰਾ ਰਾਂਝਾ ਈ ਆਂ। ਤੂੰ ਮੇਰੀ ਬਾਂਕੀ ਹੀਰ, ਮੈਂ ਤੇਰਾ ਰਾਂਝਾ ਈ ਆਂ। ਸ਼ਾਵਾ ਮੈਂ ਤੇਰਾ ਰਾਂਝਾ ਈ ਆਂ, ਬੱਲੇ ਨੀ ਮੈਂ ਤੇਰਾ ਰਾਂਝਾ ਈ ਆਂ। ਦੇਖ ਮੇਰੀ ਮੁੱਛ ਨੀ ਤੂੰ ਦੇਖ ਮੇਰੀ ਮੁੱਛ ਨੀ, ਹੁਣ ਮਾਂ ਤੋਂ ਨਾ ਤੂੰ ਪੁੱਛ, ਮੈਂ ਤੇਰਾ ਰਾਂਝਾ ਈ ਆਂ। ਤੂੰ ਮੇਰੀ ਬਾਂਕੀ ਹੀਰ, ਮੈਂ ਤੇਰਾ ਰਾਂਝਾ ਈ ਆਂ। ਸ਼ਾਵਾ ਮੈਂ ਤੇਰਾ ਰਾਂਝਾ ਈ ਆਂ, ਬੱਲੇ ਨੀ ਮੈਂ ਤੇਰਾ ਰਾਂਝਾ ਈ ਆਂ। ਤੂੰ ਮੇਰੀ ਬਾਂਕੀ ਹੀਰ, ਮੈਂ ਤੇਰਾ ਰਾਂਝਾ ਈ ਆਂ।
ਤੂੰ ਦੇਖ ਮੇਰੀ ਬਨੈਣ ਨੀ, ਤੂੰ ਦੇਖ ਮੇਰੀ ਬਨੈਣ ਨੀ, ਮੈਂ ਆ ਗਿਆ ਤੈਨੂੰ ਲੈਣ ਨੀ, ਮੈਂ ਤੇਰਾ ਰਾਂਝਾ ਈ ਆਂ। ਤੂੰ ਮੇਰੀ ਬਾਂਕੀ ਹੀਰ, ਮੈਂ ਤੇਰਾ ਰਾਂਝਾ ਈ ਆਂ, ਸ਼ਾਵਾ ਮੈਂ ਤੇਰਾ ਰਾਂਝਾ ਈ ਆਂ, ਬੱਲੇ ਨੀ ਮੈਂ ਤੇਰਾ ਰਾਂਝਾ ਈ ਆਂ। ਤੂੰ ਮੇਰੀ ਬਾਂਕੀ ਹੀਰ, ਮੈਂ ਤੇਰਾ ਰਾਂਝਾ ਈ ਆਂ। ਨੀ ਤੂੰ ਦੇਖ ਮੇਰਾ ਕੁੜਤਾ, ਨੀ ਤੂੰ ਦੇਖ ਮੇਰਾ ਕੁੜਤਾ, ਤੈਨੂੰ ਬਿੰਦ ਚ ਲਿਆ ਦੂੰ ਮੁੜਕਾ ਨੀ ਮੈਂ ਤੇਰਾ ਰਾਂਝਾ ਈ ਆਂ। ਤੂੰ ਮੇਰੀ ਬਾਂਕੀ ਹੀਰ, ਮੈਂ ਤੇਰਾ ਰਾਂਝਾ ਈ ਆਂ, ਸ਼ਾਵਾ ਨੀ ਮੈਂ ਤੇਰਾ ਰਾਂਝਾ ਈ ਆਂ, ਬੱਲੇ ਨੀ ਮੈਂ ਤੇਰਾ ਰਾਂਝਾ ਈ ਆਂ। ਤੂੰ ਮੇਰੀ ਬਾਂਕੀ ਹੀਰ, ਮੈਂ ਤੇਰਾ ਰਾਂਝਾ ਈ ਆਂ, ਸ਼ਾਵਾ ਮੈਂ ਤੇਰਾ ਰਾਂਝਾ ਈ ਆਂ। ਦੇਖ ਮੇਰੀ ਰਕਾਬੀ ਨੀ, ਤੂੰ ਦੇਖ ਮੇਰੀ ਰਕਾਬੀ, ਆ ਲੈ ਫੜ ਕਮਰੇ ਦੀ ਚਾਬੀ ਨੀ ਮੈਂ ਤੇਰਾ ਰਾਂਝਾ ਈ ਆਂ। ਤੂੰ ਮੇਰੀ ਬਾਂਕੀ ਹੀਰ, ਮੈਂ ਤੇਰਾ ਰਾਂਝਾ ਈ ਆਂ, ਸ਼ਾਵਾ ਨੀ ਮੈਂ ਤੇਰਾ ਰਾਂਝਾ ਈ ਆਂ, ਬੱਲੇ ਨੀ ਮੈਂ ਤੇਰਾ ਰਾਂਝਾ ਈ ਆਂ। ਤੂੰ ਮੇਰੀ ਬਾਂਕੀ ਹੀਰ, ਮੈਂ ਤੇਰਾ ਰਾਂਝਾ ਈ ਆਂ, ਸ਼ਾਵਾ ਨੀ ਮੈਂ ਤੇਰਾ ਰਾਂਝਾ ਈ ਆਂ। ਸਾਹਮਣੇ ਸਵਾਤ ਕੀਲੇ ਲੋਈ ਕੁੜੀਓ, ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ।